ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ 'ਚ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਦੇ ਵਿੱਚ ਅੱਜ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਤਿੱਖੇ ਸਵਾਲ ਪੁੱਛੇ ਨੇ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਇਹ ਸਵਾਲ ਪੁੱਛਿਆ ਕਿ ਅਜੇ ਤੱਕ ਬਲਵੰਤ ਸਿੰਘ ਰਾਜੋਆਣੇ ਨੂੰ ਕਿਉਂ ਨਹੀਂ ਫਾਂਸੀ ਦਿੱਤੀ ਗਈ, ਕਿਉਂ ਫਾਂਸੀ ਨਹੀਂ ਦਿੱਤੀ ਗਈ? ਕਿਉਂਕਿ ਇਸ ਬਾਰੇ ਤੁਸੀਂ ਹੀ ਕੇਂਦਰ ਸਰਕਾਰ ਨੇ ਕਿਹਾ ਸੀਗਾ ਕਿ ਬਲਵੰਤ ਸਿੰਘ ਰਾਜੋਆਣਾ ਨੇ ਜੋ ਕਤਲ ਦੇ ਇਲਜ਼ਾਮ ਲੱਗੇ ਨੇ ਉਹ ਬਹੁਤ ਹੀ ਗੰਭੀਰ ਨੇ, ਪਰ ਜੇਕਰ ਇਹ ਇੰਨੇ ਗੰਭੀਰ ਨੇ ਤੇ ਅਜੇ ਤੱਕ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਜੀ ਹਾਂ, ਅੱਜ ਇਹ ਸਾਰੀ ਕਹਾਣੀ ਦੀ, ਅੱਜ ਇਹ ਸਾਰੀ ਜਿਹੜੀ ਕੇਸ ਦੀ ਜਿਹੜੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਈ, ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਪਟੀਸ਼ਨ ਪਾਈ ਗਈ ਸੀਗੀ, ਜਿਸ ਦੇ ਵਿੱਚ ਉਸਦੇ ਫੈਸਲੇ ਦੀ ਦੇਰੀ ਨੂੰ ਦੇਖਦੇ ਹੋਏ ਉਹਦੀ ਸਜ਼ਾ ਨੂੰ ਘੱਟ ਕਰਨ ਅਤੇ ਜਿਹੜੀ ਫਾਂਸੀ ਦੀ ਜਿਹੜੀ ਸਜ਼ਾ ਸੀਗੀ ਉਹਨੂੰ ਆਜੀਵਨ ਕਾਰਾਵਾਸ ਯਾਨੀ ਕਿ ਸਾਰੀ ਉਮਰ ਦੇ ਲਈ ਜੇਲ੍ਹ ਦੇ ਵਿੱਚ ਰੱਖਣ ਦੀ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਦੇ ਉੱਤੇ ਸੁਣਵਾਈ ਹੋ ਰਹੀ ਸੀ। ਤੇ ਇਸੇ ਦੇ ਵਿਚਾਲੇ ਕੇਂਦਰ ਸਰਕਾਰ ਦੇ ਜਿਹੜੇ ਵਕੀਲ ਨੇ, ਜਿਨ੍ਹਾਂ ਦਾ ਨਾਮ ਸੋਲਿਸਿਟਰ ਜਨਰਲ ਦੇ ਜਿਹੜੇ ਵਕੀਲ ਨੇ ਐਮ ਨਟਰਾਜ ਨੇ, ਉਹਨਾਂ ਨੇ ਇਸ ਯਾਚਿਕਾ ਦਾ ਵਿਰੋਧ ਕੀਤਾ, ਯਾਨੀ ਕਿ ਜਿਹੜੀ ਪਟੀਸ਼ਨ ਪਾਈ ਗਈ ਫਾਂਸੀ ਨੂੰ ਰੋਕਣ ਦੇ ਲਈ ਤਾਂ ਕਿ ਜਿਹੜੀ ਫਾਂਸੀ ਦੀ ਜਗ੍ਹਾ ਜਿਹੜੀ ਸਾਰੀ ਸਜ਼ਾ ਆ ਉਹ ਆਜੀਵਨ ਕਾਰਾਵਾਸ ਦੇ ਵਿੱਚ ਬਦਲ ਜਾਏ। ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਜਿਹੜੇ ਜਸਟਿਸ ਵਿਕਰਮਨਾਥ ਤੇ ਜਸਟਿਸ ਸੰਦੀਪ ਮਹਿਤਾ ਤੇ ਜਸਟਿਸ NV Anjaria ਦਾ ਜਿਹੜਾ ਬੈਂਚ ਸੀਗਾ, ਉਹਨਾਂ ਨੇ ਸਿੱਧੇ ਸਵਾਲ ਜਿਹੜੇ ਨੇ, ਤਿੱਖੇ ਸਵਾਲ ਕਹਿ ਲਓ ਕਿ ਕੇਂਦਰ ਸਰਕਾਰ ਨੂੰ ਕੀਤੇ ਕਿ ਜੇਕਰ ਤੁਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹੋ ਤਾਂ ਉਹਨੂੰ ਹਜੇ ਤੱਕ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ? ਕਿਉਂਕਿ ਇੱਕ ਤਾਂ ਤੁਸੀਂ ਇੱਕ ਸਾਈਡ ਤੇ ਕਹਿ ਰਹੇ ਹੋ ਇਹਦਾ ਅਪਰਾਧ ਜਿਹੜਾ ਹੈ ਬੜਾ ਗੰਭੀਰ ਹੈ ਤੇ ਦੂਜੇ ਪਾਸੇ ਤੁਸੀਂ ਫਾਂਸੀ ਵੀ ਨਹੀਂ ਦਿੱਤੀ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਕਿਉਂ ਨਹੀਂ ਤੁਸੀਂ ਅਜੇ ਤੱਕ ਫਾਂਸੀ ਦਿੱਤੀ? ਤੇ ਕਿਉਂਕਿ ਅਸੀਂ ਇਸ ਦੇ ਉੱਤੇ ਫਾਂਸੀ ਦੀ ਜਿਹੜੀ ਰੋਕ ਨਹੀਂ ਲਗਾਈ, ਯਾਨੀ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਜੇਕਰ ਤੁਸੀਂ ਉਹਦੀ ਪਟੀਸ਼ਨ ਦਾ ਵਿਰੋਧ ਵੀ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਫਾਂਸੀ ਵੀ ਨਹੀਂ ਦੇ ਰਹੇ, ਇੰਨੀ ਦੇਰ ਦੀ ਕਿਉਂ ਨਹੀਂ ਉਹਨੂੰ ਫਾਂਸੀ ਦਿੱਤੀ, ਕੌਣ ਇਸ ਦੇ ਪਿੱਛੇ ਜ਼ਿੰਮੇਵਾਰ ਹੈ, ਜਦ ਕਿ ਸੁਪਰੀਮ ਕੋਰਟ ਨੇ ਹਜੇ ਤੱਕ ਫਾਂਸੀ ਦੇ ਉੱਤੇ ਰੋਕ ਨਹੀਂ ਲਾਈ। ਤੇ ਨਟਰਾਜ ਨੇ ਜਿਹੜੇ ਕੇਂਦਰ ਸਰਕਾਰ ਦੇ ਕਹਿ ਲਓ ਵਕੀਲ ਨੇ, ਸੋਲਿਸਿਟਰ ਜਨਰਲ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਉੱਤੇ ਜਲਦ ਤੋਂ ਜਲਦ ਜਵਾਬ ਦੇਵਾਂਗੇ। ਤੇ ਇਹਦੇ ਨਾਲ ਹੀ ਜੇਕਰ ਰਾਜੋਆਣਾ ਦੇ ਪੱਖ ਦੀ ਗੱਲ ਕਰ ਲਈਏ, ਰਾਜੋਆਣਾ ਦੇ ਵਕੀਲ ਜਿਹੜੇ ਪੇਸ਼ ਹੋਏ ਸੀਗੇ ਮੁਕੁਲ ਰੋਹਤਗੀ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਯਾਚਿਕਾ, ਦਇਆ ਯਾਚਿਕਾ ਜਿਹੜੀ ਉਹਨਾਂ ਨੇ ਲਗਾਈ ਹੋਈ ਸੀਗੀ, ਉਹਦੇ ਤੇ ਅਜੇ ਤੱਕ ਕੋਈ ਫੈਸਲਾ ਨਹੀਂ ਆਇਆ, ਕਿਉਂਕਿ ਉਹ ਪਿਛਲੇ ਸਾਲ ਦੀ ਲਗਾਈ ਗਈ ਹੈ ਤੇ ਉਹਦੇ ਤੇ ਕੋਈ ਫੈਸਲਾ ਨਹੀਂ ਆਇਆ। ਤੇ ਸੁਪਰੀਮ ਕੋਰਟ ਦੇ ਵਿੱਚ ਇਹ ਵੀ ਗੱਲ ਉੱਠੀ ਤੇ ਜਿਹੜੀ ਦਇਆ ਯਾਚਿਕਾ ਲਗਾਈ ਗਈ ਸੀ ਉਹ ਗੁਰਦੁਆਰਾ ਕਮੇਟੀ ਵੱਲੋਂ ਲਗਾਈ ਗਈ ਹੈ, ਨਾ ਕਿ ਬਲਵੰਤ ਸਿੰਘ ਰਾਜੋਆਣਾ ਵੱਲੋਂ। ਤੇ ਰੋਹਤਗੀ ਨੇ ਕਿਹਾ ਕਿ ਪਤਾ ਨਹੀਂ ਹੋ ਕੀ ਰਿਹਾ ਆ, ਪਰ ਕਿਉਂ ਨਹੀਂ ਇਹਦੇ ਤੇ ਕੋਈ ਫੈਸਲਾ ਹੋ ਰਿਹਾ। ਤੇ ਇਹਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਕਿ ਜਿਹੜਾ ਰੋਹਤਗੀ ਨੇ ਜੇਕਰ ਮੌਤ ਦੀ ਸਜ਼ਾ ਖਾਰਿਜ ਕਰਨੀ ਹੈ ਤਾਂ ਉਸ ਦੀ ਸਜ਼ਾ ਜਿਹੜੀ ਹੈ ਘਟਾਈ ਜਾਵੇ, ਜੋ ਕਿ ਉਹਨੇ ਪਹਿਲਾਂ ਪੂਰੀ ਕਰ ਵੀ ਲਈ ਹੈ, ਉਹਦੇ ਵਿੱਚ ਘਟਾਈ ਜਾਵੇ ਤਾਂ ਕਿ ਉਹ ਬਾਹਰ ਆ ਸਕੇ। ਤੇ ਉਧਰ ਹੀ ਜਿਹੜਾ ਸਰਕਾਰ ਦੇ ਵਕੀਲ ਨੇ, ਸਰਕਾਰੀ ਵਕੀਲ ਕੇਂਦਰ ਸਰਕਾਰ ਦੇ ਨੇ, ਉਹਨਾਂ ਨੇ ਹੁਣ ਸਮਾਂ ਮੰਗਿਆ ਹੈ ਕਿ ਇਸ ਦੇ ਉੱਤੇ ਕਿ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਇਸ ਦੇ ਪਿੱਛੇ ਕੀ ਕਾਰਨ ਸੀਗਾ, ਕਿਉਂ ਰੋਕ ਕੇ ਰੱਖਿਆ ਰਿਹਾ, ਕਿਉਂ ਉਹਦੀ ਦਇਆ ਯਾਚਿਕਾ ਦੇ ਉੱਤੇ ਅਜੇ ਤੱਕ ਕੋਈ ਫੈਸਲਾ ਵੀ ਨਹੀਂ ਆਇਆ ਤੇ ਨਾਲ ਨਾਲ ਹੀ ਇਸ ਦਾ ਜ਼ਿੰਮੇਵਾਰ ਕੌਣ ਹੈ, ਇਹਦੇ ਉੱਤੇ ਜਵਾਬ ਦੇਣ ਲਈ ਉਹਨਾਂ ਨੇ ਸਮਾਂ ਮੰਗਿਆ। ਤੇ ਹੁਣ ਅਗਲੀ ਤਰੀਕ 15 ਅਕਤੂਬਰ ਨੂੰ ਜਿਹੜੀ ਹੈ ਰਾਜੋਆਣਾ ਦੇ ਕੇਸ ਦੇ ਵਿੱਚ ਸੁਣਵਾਈ ਹੋਵੇਗੀ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ 20 ਜਨਵਰੀ ਨੂੰ, ਇਸੇ ਸਾਲ ਦੀ ਜਨਵਰੀ ਨੂੰ ਉਹਨਾਂ ਨੇ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਨਿਰਦੇਸ਼ ਦਿੱਤੇ ਸੀ ਕਿ ਰਾਜੋਆਣਾ ਦੀ ਜਿਹੜੀ ਦਇਆ ਯਾਚਿਕਾ ਹੈ ਉਹਦੇ ਤੇ ਫੈਸਲਾ ਲਿਆ ਜਾਵੇ ਤੇ ਉਦੋਂ ਕੇਂਦਰ ਸਰਕਾਰ ਨੇ ਕਿਹਾ ਸੀਗਾ ਕਿ ਇਹ ਜਿਹੜਾ ਫੈਸਲਾ ਵਿਚਾਰ ਅਧੀਨ ਹੈ, ਪਰ ਜਨਵਰੀ ਤੋਂ ਬਾਅਦ ਹੁਣ ਅਗਲਾ ਜਨਵਰੀ ਆਉਣ ਵਾਲਾ ਹੈ, ਕੋਈ ਵੀ ਫੈਸਲਾ ਨਹੀਂ ਹੋ ਪਾਇਆ, ਜਿਸ ਕਾਰਨ ਜਿਹੜੀ ਅਪੀਲ 25 ਸਤੰਬਰ ਨੂੰ, ਪਿਛਲੇ ਸਾਲ 25 ਸਤੰਬਰ ਨੂੰ ਲਗਾਈ ਗਈ ਸੀ ਕਿ ਜਿਹੜੀ ਉਹਨਾਂ ਦੀ ਸਜ਼ਾ ਆ, ਉਹਦੇ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਕਿਤੇ ਨਾ ਕਿਤੇ ਆਜੀਵਨ ਕਾਰਾਵਾਸ ਵਿੱਚ ਬਦਲਿਆ ਜਾਵੇ ਤੇ ਨਾਲ ਹੀ ਜਿਹੜੀ ਆਜੀਵਨ ਕਾਰਾਵਾਸ ਦੀ ਜਿੰਨੀ ਸਜ਼ਾ ਹੁੰਦੀ ਹੈ ਉਹਨੂੰ ਘੱਟ ਕੀਤਾ ਜਾਵੇ, ਕਿਉਂਕਿ ਉਹ ਪਿਛਲੇ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੇ ਕੇਸ ਦਾ ਹਾਲੇ ਤੱਕ ਕੋਈ ਵੀ ਨਿਪਟਾਰਾ ਨਹੀਂ ਹੋ ਰਿਹਾ। ਤੇ ਹੁਣ ਇਸ ਦੇ ਉੱਤੇ ਹੀ ਜਿਹੜਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਤਿੱਖੇ ਸ਼ਬਦਾਂ ਦੇ ਵਿੱਚ ਪੁੱਛਿਆ ਕਿ ਆਖਿਰਕਾਰ ਮਸਲਾ ਕੀ ਹੈ, ਕਿਉਂ ਨਹੀਂ ਉਹਨੂੰ ਫਾਂਸੀ ਦਿੱਤੀ ਗਈ, ਅਸੀਂ ਤਾਂ ਕੋਈ ਰੋਕ ਲਗਾਈ ਨਹੀਂ, ਤੇ ਜੇਕਰ ਤੁਹਾਡੇ ਕੋਲ ਦਇਆ ਯਾਚਿਕਾ ਦੀ ਅਪੀਲ ਆਈ ਸੀ ਤੇ ਅਜੇ ਤੱਕ ਤੁਸੀਂ ਉਹਦਾ ਨਿਪਟਾਰਾ ਕਿਉਂ ਨਹੀਂ ਕੀਤਾ ਗਿਆ। ਇੱਕ ਪਾਸੇ ਤੁਸੀਂ ਵਿਰੋਧ ਕਰ ਰਹੇ ਹੋ ਕਿ ਇਹਨਾਂ ਦੀ ਇਹਦੀ ਜਿਹੜੀ ਨਵੀਂ ਜਿਹੜੀ ਪਟੀਸ਼ਨ ਪਾਈ ਗਈ ਹੈ ਕਿ ਇਹਦੀ ਸਜ਼ਾ ਨੂੰ, ਮੌਤ ਦੀ ਸਜ਼ਾ ਨੂੰ ਆਜੀਵਨ ਕਾਰਾਵਾਸ ਵਿੱਚ ਬਦਲਿਆ ਜਾਵੇ, ਉਹਨੂੰ ਤੁਸੀਂ ਵਿਰੋਧ ਕਰ ਰਹੇ ਹੋ ਤੇ ਉਧਰ ਹੀ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹਨਾਂ ਨੇ ਅਪਰਾਧ ਕੀਤਾ ਉਹ ਬਹੁਤ ਗੰਭੀਰ ਸ਼੍ਰੇਣੀ ਦਾ ਅਪਰਾਧ ਹੈ, ਤੇ ਦੂਸਰੇ ਪਾਸੇ ਤੁਸੀਂ ਫਾਂਸੀ ਵੀ ਨਹੀਂ ਦੇ ਰਹੇ ਹੋ ਤੇ ਨਾ ਹੀ ਦਇਆ ਯਾਚਿਕਾ ਦੇ ਉੱਤੇ ਕੋਈ ਫੈਸਲਾ ਲੈ ਰਹੇ ਹੋ। ਤਾਂ ਇਹ ਅੱਜ ਦੀ ਜਿਹੜੀ ਗੱਲ ਸੀ, ਇਹ ਅੱਜ ਦੀ ਜਿਹੜੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋਈ ਤੇ ਹੁਣ ਅਗਲੀ ਸੁਣਵਾਈ 15 ਅਕਤੂਬਰ ਨੂੰ ਹੋਵੇਗੀ, 15 ਅਕਤੂਬਰ ਨੂੰ ਹੋਵੇਗੀ ਤੇ 15 ਅਕਤੂਬਰ ਨੂੰ ਹੁਣ ਪਤਾ ਲੱਗੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਕਿਹਾ ਜਾਂਦਾ ਹੈ। ਤੇ ਨਾਲ ਹੀ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ 15 ਜੇਕਰ ਕੇਂਦਰ ਸਰਕਾਰ ਦੇ ਦੁਬਾਰਾ ਕੋਈ ਫੈਸਲਾ ਨਹੀਂ ਲਿਆ ਤੇ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਅੱਗੇ ਜ਼ਿਆਦਾ ਦੇਰ ਨਹੀਂ ਚੱਲੇਗੀ, ਕੋਈ ਨਾ ਕੋਈ ਸੁਪਰੀਮ ਕੋਰਟ ਖੁਦ ਵੀ ਫੈਸਲਾ ਲੈ ਸਕਦਾ ਹੈ, ਜਿਸ ਤਰ੍ਹਾਂ ਦੀ ਉੱਥੋਂ ਰਿਪੋਰਟ ਸਾਹਮਣੇ ਆਈ। ਖੈਰ, ਜੇ ਦੱਸ ਦਈਏ ਕਿ ਪਿਛਲੇ 29 ਸਾਲਾਂ ਤੋਂ ਜਿਹੜੇ ਨੇ ਬਲਵੰਤ ਸਿੰਘ ਰਾਜੋਆਣਾ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ। 2007 ਦੇ ਵਿੱਚ ਜੁਲਾਈ ਦੇ ਵਿੱਚ ਅਦਾਲਤ ਨੇ ਫਾਂਸੀ ਦੀ ਸਜ਼ਾ ਨੂੰ ਸੁਣਾਇਆ ਗਿਆ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਜਦੋਂ ਅਕਾਲੀ ਭਾਜਪਾ ਸਰਕਾਰ ਸੀਗੀ ਕਾਫੀ ਚੀਜ਼ਾਂ ਉਦੋਂ ਵੀ ਹੋਈਆਂ ਤੇ ਨਾਲ ਦੇ ਨਾਲ ਹੀ ਇਹਨਾਂ ਉਸ ਤੋਂ ਬਾਅਦ ਦਾ ਜਿਹੜਾ ਫੈਸਲਾ ਸੀਗਾ ਉਹ ਕਿਤੇ ਨਾ ਕਿਤੇ ਸੁਣਵਾਈਆਂ ਦੇ ਵਿੱਚ ਟਲਦਾ ਜਾ ਰਿਹਾ, ਟਲਦਾ ਜਾ ਰਿਹਾ ਤੇ ਆਜੀਵਨ ਕਾਰਾਵਾਸ ਦੀ ਜਿਹੜੀ ਸੁਣਵਾਈ ਹੈ ਉਹ ਹੁਣ ਚੱਲ ਰਹੀ ਹੈ ਤੇ ਉਧਰ ਹੀ ਦਇਆ ਯਾਚਿਕਾ ਦੇ ਉੱਤੇ ਕੇਂਦਰ ਸਰਕਾਰ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ। ਖੈਰ, ਹੁਣ ਵੇਖਣਾ ਹੋਵੇਗਾ ਕਿ 15 ਅਕਤੂਬਰ ਨੂੰ ਇਸ ਮਾਮਲੇ ਦੇ ਵਿੱਚ ਕੀ ਕੁਝ ਹੋਰ ਨਵਾਂ ਸਾਹਮਣੇ ਆਉਂਦਾ ਤੇ ਅੱਗੇ ਦਾ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਹੁਣ ਕੀ ਜਵਾਬ ਦਿੰਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਸਾਰੀ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।